ਸਭਨਾਂ ਦੇ ਹੱਕਾਂ ਲਈ ਜਿਹੜਾ ਹਰਦਮ ਖੜਦਾ, ਰਾਜਨੀਤੀ ਤੋਂ ਉੱਚਾ ਉੱਠ ਕੇ ਲੋਕ ਸੇਵਾ ਕਰਦਾ, ਜਿਹਦਾ ਸੁਪਨਾ Tarn Taਰਨ ਨੂੰ ਤਰੱਕੀ ਦੇ ਰਾਹ ਤੇ ਲਿਆਉਣਾ ਏ, ਕਰਨਵੀਰ ਜਿਤਾਉਣਾ ਏ, ਬਈ ਕਰਨਵੀਰ ਜਿਤਾਉਣਾ ਏ, ਕਰਨਵੀਰ ਜਿਤਾਉਣਾ ਏ। ਬਹੁਤ ਸੁਣ ਲਏ ਲੋਕਾਂ ਨੇ ਝੂਠੇ ਬਦਲਾਂ ਦੇ ਲਾਰੇ, ਹੁਣ ਨਹੀਂ ਆਉਣਾ ਗੱਲਾਂ ਵਿੱਚ ਮੁੜ ਕੇ ਦੁਬਾਰੇ। ਬੁਰਜ ਸਾਹਿਬ ਦਾ ਸੁਪਨਾ ਹੈ ਜੋ ਪੂਰਾ ਕਰ ਵਿਖਾਉਣਾ ਏ, ਕਰਨਵੀਰ ਜਿਤਾਉਣਾ ਏ, ਬਈ ਕਰਨਵੀਰ ਜਿਤਾਉਣਾ ਏ, ਕਰਨਵੀਰ ਜਿਤਾਉਣਾ ਏ। ਵੀਰ ਜਿਤਾਉਣਾ ਏ। ਆਜੋ ਇਕੱਠੇ ਹੋਈਏ, ਰਲ ਵਿਕਾਸ ਕਰਾਂਗੇ, ਇੱਕ ਦੂਜੇ ਦੇ ਸੁੱਖ ਦੁੱਖ ਵਿੱਚ ਆਪਾਂ ਨਾਲ ਖੜਾਂਗੇ। 11 ਤਰੀਕ ਨੂੰ ਮਿੱਤਰੋ ਪੰਜੇ ਦਾ ਬਟਨ ਦਬਾਉਣਾ ਏ, ਕਰਨਵੀਰ ਜਿਤਾਉਣਾ ਏ, ਬਈ ਕਰਨਵੀਰ ਜਿਤਾਉਣਾ ਏ, ਕਰਨਵੀਰ ਜਿਤਾਉਣਾ ਏ। ਸਭਨਾਂ ਦੇ ਹੱਕਾਂ ਲਈ ਜਿਹੜਾ ਹਰਦਮ ਖੜਦਾ, ਰਾਜਨੀਤੀ ਤੋਂ ਉੱਚਾ ਉੱਠ ਕੇ ਲੋਕ ਸੇਵਾ ਕਰਦਾ, ਜਿਹਦਾ ਸੁਪਨਾ Tarn Taਰਨ ਨੂੰ।
ਪੰਜੇ ਦਾ।
ਲਓ ਬਈ ਤਰਨਤਾਰਨ ਵਾਲਿਓ, ਫੈਸਲਾ ਤੁਸੀਂ ਕਰਨਾ ਹੈ ਕਿ ਪਿਸਤੌਲ ਦੀ ਨੋਕ ਤੇ ਵੋਟਾਂ ਮੰਗਣ ਵਾਲੇ ਨੂੰ ਵੋਟਾਂ ਪਾਉਣੀ ਹੈ ਤੇ ਹੱਥ ਜੋੜਨ ਵਾਲੇ ਨੂੰ ਵੋਟਾਂ ਪਾਉਣੀ ਹੈ। ਫੈਸਲਾ ਤੁਸੀਂ ਕਰਨਾ ਕਿ ਸੰਵਿਧਾਨ ਤੇ ਤਿਰੰਗੇ ਨੂੰ ਮੰਨਣ ਵਾਲਿਆਂ ਨੂੰ ਵੋਟਾਂ ਪਾਉਣੀ ਹੈ ਕਿ ਜਿਹੜਾ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਤੇ ਤਿਰੰਗੇ ਨੂੰ ਨਹੀਂ ਮੰਨਦੇ, ਉਹਨਾਂ ਨੂੰ ਵੋਟਾਂ ਪਾਉਣੀ ਹੈ। ਫੈਸਲਾ ਤੁਸੀਂ ਕਰਨਾ ਹੈ ਕਿ ਨਸ਼ੇ ਦੇ ਤਸਕਰਾਂ ਨੂੰ ਵੋਟਾਂ ਪਾਉਣੀ ਹੈ ਤੇ ਪਾਰਟੀ ਛੱਡਣ ਵਾਲਿਆਂ ਨੂੰ ਵੋਟਾਂ ਪਾਉਣੀ ਹੈ ਕਿ ਹੱਥ ਜੋੜ ਕੇ ਨਿਮਰਤਾ ਸਹਿਤ ਔਰ ਇਹ ਉਸ ਪਾਰਟੀ ਨੂੰ ਵੋਟਾਂ ਪਾਉਣੀ ਹੈ ਜਿਸ ਪਾਰਟੀ ਨੇ ਅਮਨ ਤੇ ਸ਼ਾਂਤੀ ਪੰਜਾਬ ਦੇ ਅੰਦਰ ਕਾਇਮ ਕੀਤੀ ਸੀ। ਇਹ ਫੈਸਲਾ ਤਰਨਤਾਰਨ ਦੇ ਲੋਕਾਂ ਨੇ ਲੈਣਾ ਹੈ ਕਿ ਅਸੀਂ ਕਿਸ ਬੰਦੇ ਨੂੰ ਵੋਟਾਂ ਪਾਉਣੀ ਹੈ ਤੇ ਧੌਣ ਤੇ ਗੋਡਾ ਰੱਖ ਕੇ ਜਿਹੜਾ ਬੰਦਾ ਗੱਲ ਕਰੇਗਾ ਉਹਨੂੰ ਵੋਟਾਂ ਪਾਉਣੀ ਹੈ ਕਿ ਜਿਹਦੀ ਤੁਸੀਂ ਬਾਂਹ ਮਰੋੜ ਸਕੋ ਉਹਨੂੰ ਵੋਟਾਂ ਪਾਉਣੀ ਹੈ। ਤੇ ਇੱਥੋਂ ਇੱਕ ਸੁਨੇਹਾ ਜਾਏਗਾ ਕਿ ਪੰਜਾਬ ਤੁਸੀਂ ਗੈਂਗਸਟਰ ਬਾਰ ਚਾਹੁੰਦੇ ਹੋ, ਜੇ ਪੰਜਾਬ 'ਚ ਗੈਂਗਸਟਰ ਚਾਹੁੰਦੇ ਹੋ, ਜੇ ਚਾਹੁੰਦੇ ਹੋ ਕਿ ਤਿਰੰਗਾ ਨਾ ਲਹਿਰਾਵੇ ਪੰਜਾਬ ਦੇ ਵਿੱਚ, ਜਿਹੜਾ ਰਾਸ਼ਟਰ ਦਾ ਝੰਡਾ ਹੈ, ਤੇ ਜਿਹੜਾ ਨਸ਼ੇ ਦਾ ਆਪਾਂ ਬੰਦ ਨਾ ਕਰ ਸਕੀਏ, ਇਹ ਫੈਸਲਾ ਤੁਸੀਂ ਲੋਕਾਂ ਨੇ ਲੈਣਾ ਮੇਰੇ ਸਤਿਕਾਰਯੋਗ ਭਰਾਓ। ਸੋ ਤੁਹਾਡਾ ਇਹ ਫੈਸਲਾ ਲੈਣਾ ਬਈ ਦੁਕਾਨਦਾਰੋ ਕਿ ਪਿਸਤੌਲ ਦੀ ਨੋਕ ਤੇ ਵੋਟਾਂ ਮੰਗਦਾ ਜਿਹੜਾ ਉਹਨੂੰ ਵੋਟਾਂ ਪਾਉਣੀ ਹੈ ਕਿ ਹੱਥ ਜੋੜਨ ਵਾਲੇ ਨੂੰ ਵੋਟਾਂ ਪਾਉਣੀ ਹੈ, ਨਸ਼ੇ ਦੇ ਤਸਕਰਾਂ ਨੂੰ ਪਾਰਟੀ ਬਦਲਣ ਵਾਲਿਆਂ ਨੂੰ ਵੋਟਾਂ ਪਾਉਣੀ ਹੈ ਕਿ ਸ਼ਰੀਫ ਨੌਜਵਾਨ ਨੂੰ ਪੈਰੀਂ ਹੱਥ ਲਾਉਣ ਵਾਲੇ ਨੂੰ ਵੋਟਾਂ ਪਾਉਣੀ ਹੈ। ਫੈਸਲਾ ਤੁਸੀਂ ਕਰ ਲਓ ਕਿ ਜਿਹੜਾ ਦੇਸ਼ ਦੇ ਤਿਰੰਗੇ ਨੂੰ ਮੰਨਦਾ ਉਹਨੂੰ ਵੋਟਾਂ ਪਾਉਣੀ ਹੈ ਤੇ ਜਿਹੜਾ ਦੇਸ਼ ਦੇ ਤਿਰੰਗੇ ਤੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਨਹੀਂ ਮੰਨਦਾ ਉਹਨੂੰ ਵੋਟਾਂ ਪਾਉਣੀ ਹੈ। ਇੱਕ ਪਾਸੇ ਤੁਹਾਡੇ ਕੋਲ ਕਰਨ ਬੁਰਜ ਹੈ, ਇੱਕ ਪਾਸੇ ਮੈਂ ਤਿੰਨੇ ਚਾਰੇ ਉਮੀਦਵਾਰਾਂ ਦੀ ਵਿਆਖਿਆ ਤੁਹਾਨੂੰ ਕੀਤੀ ਹੈ। ਤਰਨਤਾਰਨ ਦੇ ਲੋਕੋ, ਇਹਦੇ ਬਾਰੇ ਜਿਹੜਾ ਫੈਸਲਾ ਤੁਸੀਂ ਕਰਨਾ ਹੈ। ਸਿੱਕੀ ਸਾਹਿਬ, ਰਮਨਦੀਪ ਸਿੰਘ ਸਿੱਕੀ ਜੀ ਤਰਨਤਾਰਨ ਦੇ ਲੋਕਾਂ ਨੂੰ ਲੈ ਕੇ ਪਿੰਡਾਂ ਵਾਲਿਆਂ ਨੂੰ ਅੱਜ ਸਾਡੇ ਵਿਚਕਾਰ ਖੜੇ ਹੈ। ਮੈਂ ਰਮਨਦੀਪ ਸਿੰਘ ਸਿੱਕੀ ਜੀ ਦਾ ਕਿਆ ਬੰਦਾ ਬਾਈ, ਗੁਰਸਿੱਖ ਆਦਮੀ ਹੈ। ਲੋਕ ਗੁਰਸਿੱਖੀ ਦੀ ਗੱਲ ਕਰਦੇ ਆ, ਉਹ ਬਾਈ ਉਹ ਲੋਕ ਗੁਰਸਿੱਖੀ ਦੀ ਗੱਲ ਕਰਦੇ ਆ, ਆਹ ਗੁਰਸਿੱਖ ਬੰਦਾ ਸਾਡੇ ਕੋਲੇ। ਅਸੀਂ ਜਿਨ੍ਹਾਂ ਸਿੱਖਾਂ ਆ ਭਾਈ ਬੋਲੋ, ਹੈਲੋ ਹੈਲੋ।
ਭਾਜੀ, ਇਹ ਦੂਰ ਬਹੁਤ ਰਹਿ ਗਏ ਆ।
ਉਹ ਭਾਈ, ਇਹੋ ਜਿਹੇ ਸਿੱਖਾਂ ਤੋਂ, ਅੰਮ੍ਰਿਤਧਾਰੀ ਸਿੱਖਾਂ ਤੋਂ, ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਈ ਆਪਣੇ ਅਹੁਦੇ ਕੁਰਬਾਨ ਕਰਤੇ। ਆਪਾਂ ਸਾਰਿਆਂ ਨੂੰ ਬੇਨਤੀ ਹੈ, ਸਾਰੇ ਜਣੇ ਨਾਲ ਚੱਲੋ ਭਾਈ, ਨਾਲ ਨਾਲ। ਤਰਨਤਾਰਨ ਵਾਲਿਓ ਭਾਈ, ਨਾਲ ਚੱਲੋ। ਸਰਕਾਰੀਆ ਸਾਹਿਬ, ਮੈਂ ਥੋੜਾ ਧੰਨਵਾਦ ਕਰਨਾ ਚਾਹੁੰਦਾ। ਵੇਖੋ, ਲੋ ਬਈ ਤਰਨਤਾਰਨ ਵਾਲਿਓ, ਫੈਸਲਾ ਕਰ ਲਓ, ਗੋਲੀਆਂ ਮਾਰਨ ਵਾਲੇ ਨੂੰ ਵੋਟਾਂ ਪਾਉਣੀਆਂ ਕਿ ਇਹਨੂੰ ਪਾਉਣੀਆਂ? ਨਸ਼ੇ ਦਾ ਕਾਰੋਬਾਰ ਤੇ ਪਾਰਟੀ ਬਦਲਣ ਵਾਲੇ ਨੂੰ ਪਾਉਣੀ ਹੈ ਕਿ ਇਹਨੂੰ ਪਾਉਣੀ ਹੈ? ਜਿਹੜਾ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦੇ, ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਵੋਟਾਂ ਉਹਨਾਂ ਨੂੰ ਪਾਉਣੀ ਹੈ ਕਿ ਕਾਂਗਰਸ ਪਾਰਟੀ ਨੂੰ ਪਾਉਣੀ ਹੈ? ਫੈਸਲਾ ਤੁਸੀਂ ਕਰੋ। ਇਹ ਮੇਰੀ ਬੇਨਤੀ ਹੈ ਤੁਹਾਨੂੰ ਸਰ। Congress Party, India National.
ਗੱਪ ਰੈੜ ਦੇ ਉਹਨਾਂ ਨੂੰ ਸਬਕ ਸਿਖਾਉਣਾ ਏ, ਕਰਨਬੀਰ ਜਿਤਾਉਣਾ ਏ ਬਈ, ਕਰਨਬੀਰ ਜਿਤਾਉਣਾ ਏ, ਕਰਨਬੀਰ ਜਿਤਾਉਣਾ ਏ। ਆਜੋ ਇਕੱਠੇ ਹੋਈਏ, ਰਲ ਵਿਕਾਸ ਕਰਾਂਗੇ, ਇੱਕ ਦੂਜੇ ਦੇ ਸੁੱਖ ਦੁੱਖ ਵਿੱਚ ਆਪਾਂ ਨਾਲ ਖੜਾਂਗੇ। 11 ਤਰੀਕ ਨੂੰ ਮਿੱਤਰੋ ਪੰਜੇ ਦਾ ਬਟਨ ਦਬਾਉਣਾ ਏ, ਕਰਨਬੀਰ ਜਿਤਾਉਣਾ ਏ ਬਈ, ਕਰਨਬੀਰ ਜਿਤਾਉਣਾ ਏ, ਕਰਨਬੀਰ ਜਿਤਾਉਣਾ ਏ। ਸਭਨਾਂ ਦੇ ਹੱਕਾਂ ਲਈ ਜਿਹੜਾ ਹਰਦਮ ਖੜਦਾ, ਰਾਜਨੀਤੀ ਤੋਂ ਉੱਚਾ ਉੱਠ ਕੇ ਲੋਕ ਸੇਵਾ ਕਰਦਾ, ਜਿਹਦਾ ਸੁਪਨਾ Tarn Taran ਨੂੰ ਤਰੱਕੀ ਦੇ ਰਾਹ ਤੇ ਲਿਆਉਣਾ ਏ, ਕਰਨਬੀਰ ਜਿਤਾਉਣਾ ਏ ਬਈ, ਕਰਨਬੀਰ ਜਿਤਾਉਣਾ ਏ, ਕਰਨਬੀਰ ਜਿਤਾਉਣਾ ਏ। ਬਹੁਤ ਸੁਣ ਲਏ ਲੋਕਾਂ ਨੇ ਝੂਠੇ ਬਦਲਾਂ ਦੇ ਲਾਰੇ, ਹੁਣ ਨਹੀਂ ਆਉਣਾ ਗੱਲਾਂ ਵਿੱਚ ਮੁੜ ਕੇ ਦੁਬਾਰੇ। ਬੁਰਜ ਸਾਹਿਬ ਦਾ ਸੁਪਨਾ ਹੈ ਜੋ ਪੂਰਾ ਵਿਖਾਉਣਾ ਏ, ਕਰਨਵੀਰ ਜਿਤਾਉਣਾ ਏ, ਬਈ ਕਰਨਵੀਰ ਜਿਤਾਉਣਾ ਏ, ਕਰਨਵੀਰ ਜਿਤਾਉਣਾ ਏ।
ਸ਼ਿਫਟ ਕਰ ਗਿਆ, ਸਰਕਾਰ 'ਚ ਆਪਣਾ ਕਾਰੋਬਾਰ ਚਲਾਉਣਾ ਸੀਗਾ ਝਾੜੂ ਵਾਲਾ। ਇੱਕ ਉਹ ਉਮੀਦਵਾਰ ਹੈ ਜਿਹੜੀਆਂ ਗੋਲੀ ਦੇ ਪਿਸਤੌਲ ਦੀ ਨੋਕ ਤੇ ਗੈਂਗਸਟਰ ਜਿਹੜਾ ਵੋਟਾਂ ਮੰਗਦਾ ਹੈ। ਤੀਜਾ ਉਮੀਦਵਾਰ ਉਹ ਹੈ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦਾ। ਫੈਸਲਾ ਤੁਸੀਂ ਕਰਨਾ ਹੈ ਕਿ ਧੌਣ ਤੇ ਗੋਡਾ ਰੱਖਣ ਵਾਲਿਆਂ ਨੂੰ ਵੋਟਾਂ ਪਾਉਣੀਆਂ ਕਿ ਹੱਥ ਜੋੜਨ ਵਾਲੇ ਨੂੰ ਵੋਟਾਂ ਪਾਉਣੀਆਂ। ਇੱਥੋਂ ਇੱਕ ਸੁਨੇਹਾ ਜਾਣਾ ਪੰਜਾਬ ਦੇ ਅੰਦਰ ਕਿ Tarn Taran ਦੇ ਲੋਕ ਪੰਜਾਬ ਦੇ ਅੰਦਰ ਕਿਹੋ ਜਿਹੇ ਲੋਕਾਂ ਨੂੰ ਚਾਹੁੰਦੇ ਹੋ? ਪਿਸਤੌਲ ਨਾਲ ਡਰਾਉਣ ਵਾਲਿਆਂ ਨੂੰ ਚਾਹੁੰਦੇ ਹੋ, ਨਸ਼ੇ ਦੇ ਤਸਕਰਾਂ ਨੂੰ ਤੇ ਮਾੜੀ ਸਰਕਾਰ ਨੂੰ ਚਾਹੁੰਦੇ ਹੋ, ਕਿ ਤੁਸੀਂ ਚਾਹੁੰਦੇ ਹੋ ਪਿਸਤੌਲ ਦੇ ਨਾਲ ਜਿਹੜਾ ਤਿਰੰਗੇ ਝੰਡੇ ਦਾ ਵਿਰੋਧੀ ਹੋਵੇ, ਸੰਵਿਧਾਨ ਦਾ ਵਿਰੋਧੀ ਹੋਵੇ? ਇਹ ਫੈਸਲਾ ਤੁਸੀਂ ਲੋਕਾਂ ਨੇ ਕਰਨਾ ਹੈ। ਕਰਨ ਬੁਰਜ ਸਾਡਾ ਉਮੀਦਵਾਰ ਹੈ, ਤੁਹਾਡੇ ਇਲਾਕੇ ਦਾ ਹੈ। ਬਾਪ ਨੇ, ਉਹਨਾਂ ਲੋਕਾਂ ਨੇ, ਪਰਿਵਾਰ ਨੇ ਤੁਹਾਡੀ ਸੇਵਾ ਕੀਤੀ ਹੈ। ਮੈਂ ਆਸ ਕਰਦਾ ਕਿ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ ਜਿਤਾਓ।